ਅਸਲ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਕਿਸਾਨਾਂ ਦੀ ਮੀਟਿੰਗ ਹੋਈ ਹੈ ਜ਼ਿਲ੍ਹਾ ਪੱਧਰੀ?
ਅੱਜ ਆਪਣੇ ਪਿੰਡ ਦੇ ਵਿੱਚ ਸੰਯੁਕਤ ਮੋਰਚੇ ਦੀ ਜਿਹੜੀ ਮੀਟਿੰਗ ਹੈ ਜ਼ਿਲ੍ਹਾ ਪੱਧਰੀ ਹੋਈ ਹੈ, ਸਾਰੇ ਯੂਨੀਅਨ ਦੇ ਆਗੂ ਵਰਕਰ ਹੈਗੇ ਸੀਗੇ ਉੱਥੇ ਹਾਜ਼ਰ। ਫੈਸਲਾ ਕੀਤਾ ਵੀ ਜਿਵੇਂ ਪੰਜਾਬ ਸਰਕਾਰ ਕਰਵਾਈ ਹੈਗੀ, ਵੋਟਾਂ ਤੋਂ ਪਹਿਲਾਂ ਲੱਖਾਂ ਵਾਅਦੇ ਕੀਤੇ ਆ ਲੋਕਾਂ ਨਾਲ, ਤੇ ਉਹ ਲਾਗੂ ਕਰਾਉਣ ਦੇ ਵਾਸਤੇ ਤੇ ਜਿਹੜਾ ਸਾਡਾ ਧਰਨਾ ਚੰਡੀਗੜ੍ਹ ਜਾਣਾ ਸੀਗਾ, ਉਹ ਪੰਜਾਬ ਦੇ ਜਿਹੜੇ ਲੋਕਾਂ ਦਾ ਹੱਕ ਮਾਰ ਰਹੀ ਹੈ ਪੰਜਾਬ ਸਰਕਾਰ, ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਨੂੰ ਮਨ੍ਹਾ ਕਰ ਰਹੀ ਹੈ ਉੱਥੇ ਜਾਣ ਤੋਂ। ਹੁਣ ਅਸੀਂ 10 ਤਰੀਕ ਨੂੰ ਜ਼ਿਲ੍ਹੇ ਦੇ ਵਿੱਚ ਤਿੰਨ ਜਿਹੜੇ ਐਮਐਲਏ ਇਹਨਾਂ ਦੇ ਗੁਰਪ੍ਰੀਤ ਦੇ ਬਾਹਰ ਕੇ ਵੱਡਾ ਇਕੱਠ ਕਰਾਂਗੇ। ਉੱਥੇ ਇਕੱਠ ਕਰਕੇ ਜਿਹੜਾ ਇੱਥੋਂ ਦਾ ਵਿਜੇ ਸਿੰਗਲਾ, ਉਹਦੇ ਘਰ ਕੋਲੇ ਆ ਕੇ ਸਮਾਪਤੀ ਕਰਾਂਗੇ। ਸ਼ਹਿਰ 'ਚ ਮੁਜ਼ਾਹਰਾ ਕਰਾਂਗੇ, ਦੱਸਾਂਗੇ ਇਹਦੀਆਂ ਕਾਲੀਆਂ ਕਰਤੂਤਾਂ ਪੰਜਾਬ ਸਰਕਾਰ ਦੀਆਂ। ਤੇ ਨਾਲ ਹੀ ਇੱਕ ਬੁਢਲਾਡੇ ਦੇ ਵਿੱਚ ਜਿਹੜਾ ਬੁੱਧਰਾਮ ਆ, ਉਹਦੇ ਬਾਹਰ ਕੇ ਬੁਢਲਾਡੇ ਦੇ ਪਿੰਡ ਲੱਗਦੇ, ਉਹਦੇ ਬਾਹਰ ਕੇ ਪਿੱਟ ਸਿਆਪਾ ਕਰਾਂਗੇ। ਤੇ ਇਹ ਇੱਕ ਯਾਦ ਲਾਉਣਾਗਾ ਲੋਕਾਂ ਨੂੰ ਤਾਂ ਸਾਰੀ ਗੱਲ ਦਾ ਪਤਾ ਹੈਗਾ, ਕਿਉਂਕਿ ਇਹ ਕਹਿੰਦਾ ਸੀ ਕੋਈ ਸਮਾਂ ਦੇ ਦਿਓ ਮੈਨੂੰ, ਕਿਸਾਨਾਂ ਮਜ਼ਦੂਰਾਂ ਨੂੰ ਮੈਂ ਮੁੜ ਕੇ ਧਰਨੇ ਨਹੀਂ ਲੱਗਣ ਦਿੰਦਾ ਤੇ ਕੋਈ ਵੀ ਕਿਸਾਨ ਨੂੰ ਖੁਦਕੁਸ਼ੀ ਨਹੀਂ ਕਰਨ ਦਿੰਦਾ। ਪਰ ਉਹ ਤੋਂ ਉਲਟ ਵੱਧ ਗਿਆ ਕੰਮ, ਖੁਦਕੁਸ਼ੀਆਂ ਦਾ ਦੌਰ ਵੱਧ ਗਿਆ, ਕਰਜ਼ਾ ਕਿਸਾਨਾਂ ਸਿਰ ਵੱਧ ਗਿਆ, ਨਸ਼ੇ ਦਾ ਦੌਰ ਪੰਜਾਬ ਦੇ ਵਿੱਚ ਵੱਧ ਗਿਆ। ਇਸ ਕਰਕੇ ਜਿਹੜੀ ਆਉਣ ਵਾਲੀ 10 ਤਰੀਕ ਹੈ, ਉਹਤੇ ਧਰਨਾ ਲਾ ਕੇ ਇਹਨੂੰ ਯਾਦ ਕਰਾ ਦਾਂਗੇ ਤੇ 15 ਤਰੀਕ ਦੀ ਫੇਰ ਇੱਕ ਵੱਡੀ ਮੀਟਿੰਗ ਹੈ, ਉਹਦੇ 'ਚ ਫੈਸਲਾ ਕਰਕੇ ਇਹਦੇ ਪੈਰਾਂ ਥੱਲੇ ਜਿਹੜੀ ਅੱਗ ਮਚਾ ਦਾਂਗੇ। ਸਰਕਾਰ ਦੇ ਜਿੰਨੇ ਵਾਅਦੇ ਕਰੇ ਸਾਰੇ ਲਾਗੂ ਕਰਾਂਗੇ। ਪੰਜਾਬ ਸਰਕਾਰ ਨਾਲ ਜਿੰਨੀਆਂ ਸੰਬੰਧਿਤ ਮੰਗਾਂ ਨੇ, ਉਹ ਮੰਨਦਾ ਨਹੀਂ ਹੈਗਾ, ਕਹਿੰਦਾ ਕੇਂਦਰ ਨਾਲ ਗੱਲ ਕਰੋ, ਕੇਂਦਰ ਦੀਆਂ ਮੰਗਾਂ ਨੇ। ਅਸੀਂ ਕਹਿੰਦੇ ਹਾਂ ਵੀ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨਾਲ ਨੇ। ਫਸਲ ਆਲੂ ਹੈ, ਚਾਹੇ ਉਹਦੀ ਦਾਲਾਂ ਨੇ ਕੋਈ, ਚਾਹੇ ਉਹਦੀ ਪੰਜਾਬ ਸਰਕਾਰ ਨਾਲ ਬਹੁਤ ਸੰਬੰਧਿਤ ਮੰਗਾਂ ਨੇ। ਅਸੀਂ ਉਹ ਲਾਗੂ ਕਰਾਉਣ ਦੇ ਵਾਸਤੇ ਲਗਾਤਾਰ ਸੰਘਰਸ਼ ਕਰਦੇ ਹਾਂ ਤੇ ਸਰਕਾਰ ਨੂੰ ਮਜਬੂਰ ਕਰ ਦਾਂਗੇ ਮੰਗਾਂ ਮਨਾਉਣ ਦੇ ਵਾਸਤੇ। ਤੇ ਨਹੀਂ ਤਾਂ ਜੇ ਫਿਰ ਜਿਵੇਂ ਇਹਦੀ ਮਾਂ ਇੱਥੇ ਘੇਰੀ ਆ ਅਸੀਂ ਪ੍ਰੋਗਰਾਮ ਦੇ ਵਿੱਚ ਦੀ ਲੰਘਦੀ ਭਗਵੰਤ ਮਾਨ ਦੀ, ਵੋਟਾਂ ਨੂੰ ਆਊਗਾ, ਵੋਟਾਂ ਨੂੰ ਇਹਦੇ ਛਿੱਤਰਾਂ ਦੇ ਹਾਰ ਪੈਣਗੇ, ਵੋਟ ਨਹੀਂ ਕੋਈ ਪੈਂਦੀ। ਇਸ ਕਰਕੇ ਅਸੀਂ ਫੈਸਲਾ ਕਰ ਲਿਆ ਤੇ ਪੰਜਾਬ ਸਰਕਾਰ ਕਰ ਲਈ।
ਆਪਾਂ ਦੀ ਗੱਲ ਕੀਤੀ ਜਾਵੇ ਤੁਸੀਂ ਨਾ ਆਮ ਲੋਕਾਂ ਨੇ ਜਿਹੜਾ ਆਮ ਸਰਕਾਰ ਬਣਾਈ ਸੀ, ਤੁਸੀਂ ਜੇ ਗੱਲ ਕਰ ਲਈ ਜਥੇਬੰਦੀ ਨੇ ਬਹੁਤ ਸਹਿਯੋਗ ਦਿੱਤਾ ਸੀ ਨਾ ਲੋਕਾਂ ਨੂੰ ਵੀ ਹਾਂ ਬਦਲਾਅ ਲਿਆਵਾਂਗੇ, ਲੱਗਦਾ ਬਦਲਾਅ ਲਿਆਉਣ 'ਚ ਕਿੰਨਾ ਕੁ ਫਾਇਦਾ ਹੋਇਆ?
ਅਸਲ ਇਹ ਸਰਕਾਰ ਹੈ ਜਿਹੜੀ ਧਰਨਿਆਂ ਚੋਂ ਨਿਕਲੀ ਹੈ, ਧਰਨਿਆਂ ਚੋਂ ਨਿਕਲ ਕੇ ਲੋਕਾਂ ਨੂੰ ਲੱਗਿਆ ਵੀ ਧਰਨੇ ਮੁਜ਼ਾਹਰਿਆਂ ਦੀ ਗੱਲ ਸੁਣੀ ਹੈ। ਫਿਰ ਦਿੱਲੀ ਦੇ ਵਿੱਚ ਮੋਰਚਾ ਲੱਗਿਆ, ਦਿੱਲੀ ਦੇ ਵਿੱਚ ਲੋਕਾਂ ਨੇ ਸਬਕ ਸਿੱਖਿਆ, ਅਕਾਲੀ ਤੇ ਕਾਂਗਰਸਾਂ ਦੇ ਸਾਰੇ ਜਿਹੜੇ ਚਿਹਰੇ ਮੋਹਰੇ ਨੰਗੇ ਕਰੇ ਹੈ। ਉਸ ਤੋਂ ਬਾਅਦ ਇਹਦੀ ਵਾਰੀ ਲੱਗੀ ਹੈ, ਇਹਦੀ ਵਾਰੀ ਮਿਲੀ ਆ, ਪਰ ਮੁੜ ਕੇ ਨਹੀਂ ਲੱਗਦਾ ਵੀ ਇਹ ਜਿਹੜੇ ਲੋਕ ਦੁਬਾਰੇ ਸਮਾਂ ਦੇਣਗੇ, ਟਾਈਮ ਦੇਣਗੇ। ਟਾਈਮ ਲੋਕਾਂ ਨੇ ਇਹਨੂੰ ਲੰਬਾ ਦੇਤਾ, 3 ਸਾਲ ਵਾਂਗੂ ਹੋ ਗਏ ਇਹਨੂੰ ਟਾਈਮ ਟਪਾ ਲਿਆ ਨੇ। ਕੋਈ ਵੀ ਕਿਸਾਨਾਂ ਦੇ ਕਰਜ਼ੇ ਦੀ ਗੱਲ ਨਹੀਂ ਕਰੀ, ਕੋਈ ਵੀ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਨਹੀਂ ਕਰੀ, ਕੋਈ ਵੀ ਬਜਟ ਨਹੀਂ ਰੱਖਿਆ ਵੀ ਲੋਕਾਂ ਦੇ ਘਰ ਢਹਿ ਜਾਂਦੇ ਆ, ਹੜ੍ਹ ਆ ਜਾਂਦੇ ਆ, ਉਹਦੇ 'ਚ ਸਾਰਾ ਇਹ ਜੇ ਕਹਿ ਦਈਏ ਨਾਕਾਮ ਰਿਹਾਗਾ। ਕਿੰਨੇ ਵਾਰੀ ਫਸਲਾਂ ਮਰ ਗਈਆਂ, ਕਿੰਨੇ ਪਸ਼ੂ ਮਰ ਗਏ, ਕੱਲੀਆਂ ਗੱਲਾਂ ਤੋਂ ਬਿਨਾਂ ਕਿਸਾਨਾਂ ਨੂੰ ਕੋਈ, ਮਜ਼ਦੂਰਾਂ ਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ ਇਹਨੇ।